ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੁੜ ਪੌਰ ਅਵਤਾਰ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰੀ ਸਾਧ ਸੰਗਤ। ਸੋ ਆਓ ਗੁਰਬਾਣੀ ਨਾਲ ਜੁੜੀਏ, ਕਥਾ ਨਾਲ ਜੁੜੀਏ, ਆਪਣਾ ਜਨਮ ਸਫਲਾ ਕਰੀਏ। ਸੋ ਅੱਜ ਦੇ ਵਿਚਾਰ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ ਬਾਣੀ ਅਨੰਦ ਸਾਹਿਬ ਜੀ ਦੀ ਬਾਣੀ ਵਿੱਚੋਂ, ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੈ, ਸੋ ਕਿਉ ਮਨੋ ਵਿਸਾਰੀਐ। ਜੋ ਹਰੀ ਮਾਤਾ ਦੇ ਗਰਭ ਵਿੱਚ ਸਾਡੀ ਪਾਲਣਾ ਕਰਦਾ ਹੈ, ਉਸਨੂੰ ਭਾਈ ਕਿਉਂ ਮਨੋਂ ਵਿਸਾਰੀਏ, ਕਿਉਂ ਵਿਸਾਰਨਾ ਉਸਨੂੰ, ਉਸਨੂੰ ਦਿਲੋਂ ਕਿਉਂ ਭੁਲਾਈਏ? ਉਸਨੂੰ ਹਮੇਸ਼ਾ ਯਾਦ ਰੱਖੀਏ, ਭੁੱਲਣਾ ਨਹੀਂ ਹੈ। ਜੋ ਮਾਤਾ ਦੇ ਉਦਰ ਵਿੱਚ ਕੋਈ ਸਾਡੀ ਕੋਈ ਪੁੱਛਗਿੱਛ, ਕੋਈ ਹੋਰ ਦੇਖ ਰੇਖ ਨਹੀਂ ਕਰ ਸਕਦਾ ਸੀ, ਉੱਥੇ ਸਿਰਫ ਇਹ ਜੀਵ ਹੁੰਦਾ ਹੈ ਜਾਂ ਪਰਮਾਤਮਾ। ਪਰਮਾਤਮਾ ਦੀ ਹਰ ਪਲ ਹਰ ਸਮੇਂ ਰੱਖਿਆ ਕਰਦਾ ਉੱਥੇ, ਕਿਉਂਕਿ ਇਹ ਜੀਵ ਜਿਹੜਾ ਨਾ ਬਹੁਤ ਕਠਿਨ ਕਠਿਨ ਜਿਹੜੀ ਭਗਤੀ ਕਰਦਾ ਹੈ ਮਾਤਾ ਦੇ ਗਰਭ ਵਿੱਚ, ਨਰਕ ਕੁੰਡ ਦੇ ਵਿੱਚ ਲਟਕਿਆ ਹੈ, ਉਲਟਾ ਲਟਕਿਆ ਹੈ, ਉਲਟ ਕੇ ਲਟਕ ਕੇ ਭਗਤੀ ਕਰ ਰਿਹਾ ਹੈ। ਤੇ ਇੰਨੀ ਕਠੋਰ ਤਪੱਸਿਆ ਵਿੱਚ ਮਹਾਰਾਜ ਉੱਥੇ ਇਹਨੂੰ ਪ੍ਰਾਪਤੀ, ਮਹਾਰਾਜ ਦੀ ਪ੍ਰਾਪਤੀ ਹੁੰਦੀ ਹੈ।
ਤੇ ਫਿਰ ਇਹ ਜਿਹੜਾ ਹੈ, ਇਹ ਜੀਵ ਜਿਹੜਾ ਨਾ ਸਵਾਸ ਸਵਾਸ ਦਾ ਵਾਅਦਾ ਕਰਦਾ ਮਹਾਰਾਜ ਨੂੰ, ਕਹਿੰਦਾ ਭਈ ਸੱਚੇ ਪਾਤਸ਼ਾਹ ਜੀ, ਆਪ ਜੀ ਮੈਨੂੰ ਇਸ ਨਰਕੁੰਡ ਚੋਂ ਕੱਢੋ, ਮੈਂ ਆਪ ਜੀ ਨੂੰ ਸਵਾਸ ਸਵਾਸ ਯਾਦ ਕਰੂੰਗਾ, ਹਰ ਵੇਲੇ ਹਰ ਸਮੇਂ ਆਪ ਜੀ ਦੀ ਆਰਾਧਨਾ ਕਰੂੰਗਾ, ਆਪ ਜੀ ਨੂੰ ਯਾਦ ਕਰੂੰਗਾ ਮੈਂ। ਤੇ ਇਹ ਜਿਹੜੇ ਜਨਮ ਲੈਂਦਾ ਨਾ ਪਿਆਰੀ ਸਾਧ ਸੰਗਤ, ਜਨਮ ਲੈਂਦਾ ਹੀ ਦੁਨਿਆਵੀ ਖਿਡੌਣਿਆਂ ਵਿੱਚ ਉਲਝ ਜਾਂਦਾ ਹੈ। ਮਾਤਾ ਪਿਤਾ ਮਿਲਦਾ, ਮਾਤਾ ਪਿਤਾ ਮਾਂ ਮਾਂ ਪਿਤਾ ਪਿਤਾ ਕਰਦਾ, ਫਿਰ ਦੁਨਿਆਵੀ ਖਿਡੌਣਿਆਂ 'ਚ ਖੇਲਦਾ ਹੈ, ਪਰਮਾਤਮਾ ਨੂੰ ਭੁੱਲਦਾ ਜਾਂਦਾ ਹੈ। ਜਦੋਂ ਇਹ ਬੱਚਾ ਪੈਦਾ ਹੁੰਦਾ ਨਾ ਪਿਆਰੀ ਸਾਧ ਸੰਗਤ ਜੀ, ਬਹੁਤ ਰੋਂਦਾ ਹੈ, ਚਿੱਲਾਂਦਾ, ਕੁਰਲਾਂਦਾ। ਕਿਉਂ ਰੋਂਦਾ ਭਈ? ਇਹਨੂੰ ਤੇ ਭੁੱਖ ਦਾ ਨਹੀਂ ਪਤਾ, ਇਹਨੂੰ ਆਪਣੀ ਪਿਆਸ ਦਾ ਨਹੀਂ ਪਤਾ, ਕੁਛ ਦੁਨੀਆ 'ਚ ਹਜੇ ਦੇਖਿਆ ਨਹੀਂ, ਕੁਛ ਖਾਣ ਪੀਣ ਦਾ ਇਹਨੂੰ ਕੁਛ ਪਤਾ ਨਹੀਂ ਹੈ। ਕਿਉਂ ਰੋਂਦਾ ਭਈ, ਕੀ ਤਕਲੀਫ ਹੈ? ਮਹਾਂਪੁਰਸ਼ਾਂ ਨੂੰ ਪੁੱਛਦੇ ਕੋਈ ਜਾ ਕੇ, ਮਹਾਰਾਜ ਬੱਚਾ ਬਹੁਤ ਰੋਂਦਾ ਹੈ, ਕੀ ਕਰੀਏ, ਚੁੱਪ ਹੀ ਨਹੀਂ ਕਰਦਾ। ਮਹਾਂਪੁਰਖ ਕਹਿੰਦੇ, ਪਿਆਰਿਓ ਤੁਹਾਨੂੰ ਨਹੀਂ ਪਤਾ, ਇਹਨੂੰ ਵੱਡਮੁੱਲਾ ਰਤਨ ਪਦਾਰਥ ਹੋਇਆ ਸੀ। ਰਤਨ ਪਦਾਰਥ ਜਿਸ ਜਿਸ ਦਾ ਸ਼ਬਦ ਅਸੀਂ ਪਹਿਲੇ ਵਿਚਾਰ ਕਰਕੇ ਆਏ ਹਾਂ, ਬਹੁਤ ਕੀਮਤੀ ਸ਼ੈ ਨੂੰ ਪ੍ਰਾਪਤ ਹੋਈ ਸੀ। ਇਹਨੂੰ ਹੁਣ ਐਂ ਲੱਗਦਾ ਵੀ ਮੇਰੇ ਕੋਲ ਐਡੀ ਕੀਮਤੀ ਸ਼ੈ ਮੈਨੂੰ ਮਿਲੀ ਸੀ, ਉਹ ਮੇਰੇ ਤੋਂ ਖੁ- ਖੁੱਸ ਗਈ, ਵਿਸਰ ਗਈ, ਪਰਮਾਤਮਾ ਵਿਸਰ ਗਿਆ। ਹੁਣ ਉਹ ਇੱਥੇ ਉਹਨੂੰ ਦੀਂਹਦੀ ਨਹੀਂ ਹੈ ਭਈ, ਉਹ ਰੋਂਦਾ, ਚਿੱਲਾਂਦਾ, ਕੁਰਲਾਂਦਾ, ਹੋਰ ਕੀ ਕਰੇਗਾ ਦੁਖੀ ਫਿਰ। ਹੌਲੀ ਹੌਲੀ ਪਾਣੀ ਪੀ ਲੈ, ਦੁੱਧ ਪੀ ਲੈ, ਦੁਨਿਆਵੀ ਵਸਤੂਆਂ ਨਾਲ ਜੁੜਦਾ ਜਾਂਦਾ, ਪਰਮਾਤਮਾ ਤੋਂ ਦੂਰ ਹੋਈ ਜਾਂਦਾ ਹੈ। ਮਹਾਰਾਜ ਕਹਿੰਦੇ ਭਈ ਜਿਨ ਤੇਰੀ ਪਾਲਣਾ ਕੀਤੀ ਸੀ ਨਾ ਮਾਤਾ ਦੇ ਗੁਰੂ ਉਦਰ ਮੈਂ, ਸੰਤ ਈਸ਼ਰ ਸਿੰਘ ਜੀ ਰਾੜੇ ਵਾਲੇ ਬੜਾ ਸੁੰਦਰ ਫਰਮਾਇਆ ਕਰਦੇ ਸਨ ਆਪਣੇ ਬਾਣੀ ਅੰਦਰ, ਜਿਹੜੀ ਕਿ ਧਾਰਨਾ ਵਾਲੀ ਬਾਣੀ ਉਹਨਾਂ ਦੀ ਹੁੰਦੀ ਸੀ। ਜਦ ਪੁੱਠਾ ਲਟਕਿਆ ਸੈਂ ਸੋ ਦਿਨ ਭੁੱਲ ਗਏ। ਯਾਦ ਕਰਾਉਂਦੇ ਸਨ, ਭਈ ਯਾਦ ਕਰ, ਉਹ ਪੁੱਠਾ ਲਟਕ ਕੇ ਤੇਰੀ ਭਗਤੀ ਕਾਮਯਾਬ ਹੋਈ ਸੀ, ਦੁਨੀਆ ਵਿੱਚ ਆਇਆ ਸੀ, ਨਾਮ ਜਪਣਾ ਸੀ, ਬੰਦਗੀ ਕਰਨੀ ਸੀ, ਤੂੰ ਤਾਂ ਹੋਰ ਪਾਸੇ ਲੱਗ ਗਿਆ। ਕਹਿੰਦੇ ਉਹ ਦਿਨ ਤੈਨੂੰ ਭੁੱਲ ਗਏ ਜਦੋਂ ਪੁੱਠੇ ਲਟਕੇ ਨੂੰ ਮਹਾਰਾਜ ਨੇ ਤੈਨੂੰ ਇਸ ਦੁਨੀਆ ਵਿੱਚ ਲਿਆਂਦਾ ਸੀ।
ਉਹਨੂੰ ਕਿਉਂ ਵਿਸਾਰੀਏ ਭਾਈ, ਕਿਉਂ ਭੁੱਲੀਏ? ਫਿਰ ਕਹਿੰਦੇ ਮਨੋ ਕਿਉ ਵਿਸਾਰੀਐ ਇਹ ਵੱਡ ਦਾਤਾ, ਐਡਾ ਵੱਡਾ ਦਾਤਾ ਦਿਲੋਂ ਕਿਉਂ ਵਿਸਾਰੀਏ, ਭੁਲਾਈਏ, ਕਿਉਂ ਭੁਲਾਈਏ ਭਾਈ ਉਹਨੂੰ? ਐਸੀ ਵਡਮੁੱਲੀ ਹੀਰਾ ਰਤਨ ਪਦਾਰਥ ਸਾਨੂੰ ਮਿਲਿਆ ਸੀ, ਇਹਨੂੰ ਕਿਉਂ ਭੁਲਾਈਏ, ਇਹਨੂੰ ਯਾਦ ਕਰੀਏ ਭਾਈ। ਜੇ ਅਗਨ ਮੇ ਆਹਾਰ ਪਚਾਵੇ, ਗਰਭ ਦੇ ਵਿੱਚ ਇਸ ਨੇ ਸਾਨੂੰ ਹਰ ਆਹਾਰ ਜਿਹੜਾ ਸਾਨੂੰ ਲੋੜ ਸੀ, ਜਿਸ ਵਸਤੂ ਦੀ, ਜਿਹੜਾ ਚੀਜ਼ਾਂ ਦੀ ਸਾਨੂੰ ਲੋੜ ਸੀ, ਉਹ ਉੱਥੇ ਪਹੁੰਚਾਈਆਂ ਨਰਕ ਕੁੰਡ ਦੇ ਵਿੱਚ, ਜਿੱਥੇ ਮਾਤਾ ਦੇ ਗਦ ਉਦਰ 'ਚ ਪ੍ਰਤਿਪਾਲਣਾ ਕਰਦਾ ਸੀਗਾ, ਉੱਥੇ ਸਾਨੂੰ ਸਭ ਕੁਝ ਪਹੁੰਚਾਇਆ ਅਗਨ ਦੇ ਵਿੱਚ। ਅਗਨ ਸਾਗਰ ਹੈ ਉਹ, ਜੋ ਗਰਭ ਦੀ ਅੱਗ ਵਿੱਚ ਖਾਣਾ ਪਚਾਉਂਦਾ ਸੀ, ਉਸ ਨੂੰ ਕਿਉਂ ਉਸ ਨੂੰ ਕੋ ਪੋਹ ਨਾ ਸਕੀ, ਜਿਸ ਨੂੰ ਆਪਣੀ ਲਿਵ ਲਾਵੈ। ਜਿਸ ਨੂੰ ਕੋਈ ਆਪਣੀ ਬਿਰਤੀ ਲਾਉਂਦਾ ਸੀ, ਆਪਣੀ ਵੀ ਲਿਵ ਆਪੇ ਲਾਏ, ਆਪਣਾ ਪਿਆਰਾ ਉਹ ਆਪ ਲਾਉਂਦਾ ਹੈ ਬਿਰਤੀ। ਗੁਰਮੁਖ ਸਦਾ ਸੰਭਾਲੀਐ, ਉਹ ਗੁਰਮੁਖ ਸਦਾ ਨਾਮ ਸੰਭਾਲਦੇ ਹਨ, ਜਿਹੜੇ ਉਹਨੂੰ ਯਾਦ ਰੱਖਦੇ ਨਾ ਵੀ ਮਾਤਾ ਦੇ ਗਰਭ ਵਿੱਚ ਸਾਡੀ ਉਸਨੇ ਪਾਲਣਾ ਕੀਤੀ ਸੀ, ਉਹ ਉਸਨੂੰ ਸਵਾਸ ਸਵਾਸ ਯਾਦ ਰੱਖਦੇ ਹਨ, ਭੁਲਾਉਂਦੇ ਨਹੀਂ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਸਾਹਿਬ ਕਹਿੰਦੇ ਨੇ, ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨੋ ਵਿਸਾਰੀਐ। ਪਾਤਸ਼ਾਹ ਕਹਿੰਦੇ ਕਿ ਐਡਾ ਵੱਡਾ ਦਾਤਾ ਉਸਨੂੰ ਤੂੰ ਉਸਨੂੰ ਦਿਲੋਂ ਕਿਉਂ ਭੁਲਾਇਆ? ਕਿਉਂ ਭੁਲਾਇਆ ਜਾਵੇ ਭਈ ਉਹਨੂੰ ਦਿਲੋਂ? ਉਹਨੂੰ ਤੇ ਹਮੇਸ਼ਾ ਯਾਦ ਕਰਨਾ ਹੈ, ਉਹਦੇ ਅਹਿਸਾਨਮੰਦ ਹਾਂ। ਉਸਨੇ ਸਾਡੀ ਅਗਨ ਕੁੰਡ ਦੇ ਵਿੱਚ ਮਾਤਾ ਦੇ ਗਰਭ ਵਿੱਚ ਪਾਲਣਾ ਕਰਕੇ ਸਾਨੂੰ ਸੰਸਾਰ ਵਿੱਚ ਲਿਆਂਦਾ। ਅਸੀਂ ਉਹਦੇ ਨਾਲ ਇੱਕ ਵਾਅਦਾ ਕੀਤਾ ਸੀ, ਹੇ ਮਹਾਰਾਜ, ਹੇ ਵਾਹਿਗੁਰੂ ਜੀ, ਤੈਨੂੰ ਅਸੀਂ ਸਵਾਸ ਸਵਾਸ ਚੇਤੇ ਕਰਾਂਗੇ, ਸਾਨੂੰ ਇੱਥੋਂ ਕੱਢ। ਲੇਕਿਨ ਅਸੀਂ ਆਪਣਾ ਵਾਅਦਾ ਭੁੱਲ ਗਏ, ਭੁਲਾ ਕੇ ਮੈਂ ਮੇਰੀ ਚ ਲੱਗ ਗਏ।
ਸੋ ਗੁਰੂ ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ ਭਈ ਕਿਉਂ ਐਸਾ ਕਰਦਾ ਹੈ? ਇੱਥੇ ਜਿਹੜੇ ਕੰਮ ਹੈ ਨਾ, ਠੀਕ ਹੈ, ਰੋਜੀ ਰੋਟੀ ਲਈ ਆਪਾਂ ਕਾਰੋਬਾਰ ਕਰਨਾ ਹੈ, ਕੰਮ ਵੀ ਕਰਨਾ ਹੈ, ਮਿਹਨਤ ਕਰਨੀ ਹੈ। ਭਈ ਸਭ ਤੋਂ ਅਵਰ ਕਾਜ ਤੇਰੇ ਕਿਤੇ ਨਾ ਕੰਮ। ਇਹ ਕਹਿੰਦੇ ਤੇਰੇ ਕੰਮ ਜਿਹੜੇ ਇੱਥੇ ਹੀ ਹੈ, ਢਿੱਡ ਭਰ ਲਿਆ, ਕਮਾ ਲਿਆ ਤੇ ਖਾ ਲਿਆ, ਬਸ ਇਹ ਇੱਥੇ ਜੋਗਾ ਹੀ ਹੈ, ਅੱਗੇ ਨਹੀਂ ਜਾਣਾ ਤੇਰੇ ਨਾਲ ਕੁਛ ਵੀ। ਅੱਗੇ ਜਾਣਾ ਹੈ ਤੇ ਕੇਵਲ ਨਾਮ ਬੰਦਗੀ ਜਾਣੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਇਹ ਤੇ ਇਹ ਮਿਲਣ ਦੀ ਵਾਰੀ ਹੈ ਪਿਆਰਿਓ, ਇਸ ਤੋਂ ਬਾਅਦ ਫਿਰ ਮਿਲਿਆ ਨਹੀਂ ਜਾਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਥਾ ਕੀਰਤਨ ਚ ਜੁੜ ਕੇ ਤੇ ਮਹਾਰਾਜ ਕਹਿੰਦੇ ਮਿਲ ਸਾਧ ਸੰਗਤ, ਕੀ ਕਰਨਾ ਉੱਥੇ ਜਾ ਕੇ ਸਾਧ ਸੰਗਤ ਚ? ਭਜ ਕੇਵਲ ਨਾਮ, ਕੇਵਲ ਨਾਮ ਜਪਣਾ ਦਾ ਯਤਨ ਕਰੋ। ਨਾਮ ਜਨ ਨਾਮ ਬਾਣੀ ਪੜ੍ਹ ਕੇ ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਜਾਣਾ ਹੈ ਜਿੱਥੋਂ ਅਸੀਂ ਆਏ ਹਾਂ, ਵਾਪਸ ਉਸ ਉਸ ਘਰ ਜਾਣਾ। ਇਹ ਮੁਸਾਫਰਖਾਨਾ ਹੈ, ਜਿੱਥੇ ਜਿੱਥੇ ਦਾ ਦਾਣਾ ਪਾਣੀ ਚੁਗ ਚੱਕ ਕੇ ਮੁੜ ਕੇ ਆਪਣੇ ਘਰ ਜਾਣਾ ਪਿਆਰਿਓ। ਸੋ ਇਹ ਯਾਦ ਰੱਖਿਓ, ਆਪਣੇ ਘਰ ਜਾਣਾ ਤੇ ਉਸ ਘਰ ਜਾਣ ਲਈ ਕਿਰਾਇਆ ਭਾੜਾ ਮਿਹਨਤ ਸਾਰੀ ਬਚਾ ਕੇ ਰੱਖਣੀ, ਤਾਂ ਹੀ ਜਾਵਾਂਗੇ। ਵਾਹਿਗੁਰੂ ਦੇ ਨਾਮ ਦੇ ਜਹਾਜ਼ ਤੇ ਬੈਠਾਂਗੇ, ਚੜ੍ਹੇ ਸੋ ਉਤਰੇ ਪਾਰ, ਫਿਰ ਚੜ੍ਹਾਂਗੇ ਤਾਂ ਹੀ ਪਾਰ ਜਾਵਾਂਗੇ ਭਾਈ। ਫਿਰ ਸ਼ਰਧਾ ਭਾਵਨਾ ਨਾਲ ਕਰਨਾ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਸ਼ਰਧਾ ਪ੍ਰੇਮ ਦੇ ਨਾਲ ਉਹਨੂੰ ਯਾਦ ਕਰਕੇ ਉੱਥੇ ਭਾਈ ਪਹੁੰਚ ਕਰਨੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਡੀ ਬੇਨਤੀਆਂ ਪ੍ਰਵਾਨ ਕਰਨੀਆਂ, ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਲੱਗਣਾ, ਬਾਣੀ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰਨਾ। ਸਬਸਕ੍ਰਾਈਬ ਕਰਨੀ ਹੈ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਬੇਨਤੀ ਹੈ, ਬਹੁਤ ਜ਼ਰੂਰੀ ਬੇਨਤੀ, ਦੋਏ ਕਰ ਜੋੜ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਨੇ ਭਾਈ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਜ਼ਰੂਰ ਕਰੋ, ਜਲਦੀ ਤੋਂ ਜਲਦੀ ਕਰੋ। ਹੋਰ ਆਪਣੇ ਸੰਗੀਆਂ ਸਾਥੀਆਂ ਤੋਂ ਵੀ ਕਰਵਾਓ ਤੇ ਲਾਈਕ ਸ਼ੇਅਰ ਤੇ ਹਰ ਰੋਜ਼ ਕਰ ਦਿਆ ਕਰੋ। ਜੋ ਵੀ ਆਪ ਸੁਣਦੇ ਹੋ ਨਾ, ਉਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੇਨਤੀ ਹੈ, ਆਪ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।